ਹਾਂਜੀ ਬਈ ਝਾੜੂ ਵਾਲਿਓ, ਮੈਂ ਕਿਹਾ ਚਲੋ ਅੱਜ ਤੁਹਾਨੂੰ ਵਧਾਈ ਦੇ ਦਈਏ, ਕਹਿੰਦੇ ਪਰਿਵਾਰ 'ਚ ਵਾਧਾ ਹੋ ਗਿਆ, ਵਾਧਾ ਹੋ ਗਿਆ। ਖੈਰ ਸਾਨੂੰ ਤੇ ਬੜਾ ਭੰਡਦੇ ਜੇ, ਬੜਾ ਵੀਡੀਓ ਵਾਇਰਲ ਕਰਨ ਦੇ ਆ ਬੜੇ ਦਿਨਾਂ ਤੋਂ, ਕਦੀ ਉਥੋਂ ਐਮਐਲਏ ਗਨੀ ਮਜੀਠੀਆ ਦੀਆਂ ਰੀਸਾਂ ਕਰ ਕਰਕੇ ਪਾ ਰਹੇ ਆ, ਕਦੀ ਕੁਛ। ਪਰ ਅੱਜ ਦੇਖੋ ਕਿੱਡੀ ਹੈਰਾਨੀ ਦੀ ਗੱਲ ਆ, ਹੁਣ ਸਮਝ ਨਹੀਂ ਆ ਰਹੀ ਵੀ ਇਹਨਾਂ ਨਾਲ ਅਫਸੋਸ ਕਰੀਏ, ਇਹਨਾਂ ਦੇ ਦੁੱਖ 'ਚ ਭਾਗੀ ਬਣੀਏ ਅੱਜ, ਕਿ ਇਹਨਾਂ ਨੂੰ ਆ ਮਤਲਬ ਇਹਨਾਂ ਦੀ ਖੁਸ਼ੀ 'ਚ ਸਾਂਝ ਪਾਈਏ। ਪਰ ਜੋ ਵੀ ਆ, ਚਲੋ ਸਾਡੀ ਵੀ ਅੱਜ ਤੁਹਾਡੇ ਨਾਲ ਇੰਨੀ ਕੁ ਸਾਂਝ ਤਾਂ ਹੈ ਵੀ ਜਿਹੜਾ ਤੁਸੀਂ ਕਹਿੰਦੇ ਜੇ ਵੀ ਅਕਾਲੀ ਦਲ ਜਿਹੜਾ ਹੈ ਖਤਮ ਹੋ ਗਿਆ, ਡਾਇਨਾਸੌਰ ਆ ਸਕਦੇ ਆ, ਅਕਾਲੀ ਨਹੀਂ ਆ ਸਕਦੇ। ਅੱਜ ਨਾ ਇੱਕ ਗੱਲ ਬੜੇ ਧਿਆਨ ਨਾਲ ਨਾ ਹੁਣ ਪੱਲੇ ਬੰਨ ਲਿਓ ਆਪਣੇ, ਅਕਾਲੀ ਜਿਹੜੇ ਨਾ ਸੱਤਾ 'ਚੋਂ ਕਦੀ ਗਏ ਨਹੀਂ ਆ। ਆਪਣੀ ਪਾਰਟੀ 'ਚ ਚੈੱਕ ਕਰੋ, ਅਕਾਲੀ ਤੁਹਾਡੇ ਹਲਕਾ ਇੰਚਾਰਜ ਤੱਕ ਲੱਗ ਗਏ, ਅਕਾਲੀ ਤੁਹਾਡੀਆਂ ਚੇਅਰਮੈਨੀਆਂ ਤੱਕ ਲੈ ਗਏ, ਅਕਾਲੀ ਤੁਹਾਡੇ ਐਮਐਲਏ ਬਣ ਗਏ, ਤੇ ਤੁਹਾਡੇ ਕੋਲ ਤਾਂ ਆਪਣਾ ਲੀਡਰ ਹੀ ਨਹੀਂ ਹੈ। ਤੁਸੀਂ ਇੱਕ ਲੀਡਰਲੈਸ ਪਾਰਟੀ ਤਾਂ ਖੁਦ ਹੋ, ਤੇ ਤੁਸੀਂ ਕਹਿ ਰਹੇ ਹੋ ਬਈ ਅਕਾਲੀ ਨਹੀਂ ਮੁੜਦੇ। ਹੁਣ ਤਾਂ ਤੁਹਾਡਾ ਆ ਡਾਇਨਾਸੌਰ ਵਾਲਾ ਜਿਹੜਾ ਕਥਨ ਹੈ ਨਾ, ਇਹ ਤੁਸੀਂ ਹੁਣ ਆਪਣੇ ਤੇ ਹੀ ਲਾਗੂ ਕਰੋ, ਕਿਉਂਕਿ ਤੁਹਾਡੇ ਕੋਲ ਖੁਦ ਕੋਈ ਲੀਡਰ ਨਹੀਂ ਬਚਿਆ। ਕਦੀ ਕਿਸੇ ਪਾਰਟੀ ਦਾ ਲੀਡਰ ਚੁੱਕ ਲਓ, ਕਦੀ ਕਿਸੇ ਪਾਰਟੀ ਦਾ। ਤੁਸੀਂ ਆਪਣੀ ਜਿਹੜੀ ਝਾੜੂ ਪਾਰਟੀ ਹੈ ਨਾ, ਇਹਦਾ ਨਾਂ ਹੀ ਆ ਤੇ ਰੱਖ ਲਓ ਵੀ ਇਹ ਜਿਹੜੀ ਆ ਆਮ ਆਦਮੀ ਪਾਰਟੀ ਅਕਾਲੀ ਦਲ, ਕੁਛ ਏਦਾਂ ਦਾ ਲਿਖ ਲਓ, ਜਾਂ ਐਕਸ ਅਕਾਲੀ ਦਲ ਪਾਰਟੀ, ਕੁਛ ਏਦਾਂ ਦਾ ਲਿਖ ਲਓ, ਜੇ ਜੋ ਤੁਹਾਨੂੰ ਠੀਕ ਲੱਗੇ ਆਪਣੇ ਹਿਸਾਬ ਨਾਲ। ਜੋ ਅੱਜ ਤੁਹਾਡੇ ਇੱਥੋਂ ਮਾਝੇ ਦੇ ਵਿੱਚ ਜੋ ਤਰਨ ਤਾਰਨ ਦੇ ਵਿੱਚ ਅਸੀਂ ਅੱਜ ਵੇਖਿਆ, ਤੇ ਮੈਨੂੰ ਲੱਗਦਾ ਨਹੀਂ ਕਿ ਉਸ ਤੋਂ ਬਾਅਦ ਆ ਜਿਹੜੇ ਵਿਚਾਰੇ ਉੱਥੇ ਹੁਣ ਬੜਾ ਇਸ਼ਤਿਹਾਰ ਵਗੈਰਾ ਲਵਾ ਰਹੇ ਸੀ ਅਖਬਾਰਾਂ 'ਚ ਵੀ, ਆਪਣੇ ਦਾਅਵੇਦਾਰੀਆਂ ਠੋਕ ਰਹੇ ਵਿਚਾਰੇ ਇਹਨਾਂ ਦੇ ਵਰਕਰ, ਇਹਨਾਂ ਦੇ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਦਰੀਆਂ ਝਾੜਦੇ ਆ, ਚਲੋ ਤੇ ਉਹ ਹੁਣ ਅੱਜ ਮੈਨੂੰ ਦੱਸਣ ਵੀ ਆਹ ਜਿਹੜਾ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਕਹਿ ਕਹਿ ਕੇ ਬੜਾ ਇਹਨਾਂ ਦੇ ਐਮਐਲਏ ਬੜਾ ਇੱਥੇ ਗਲੋਰੀਫਾਈ ਕਰ ਰਹੇ ਸੀਗੀ, ਅਸੀਂ ਆਹ ਕਰਤਾ ਉਹ ਕਰਤਾ। ਹੁਣ ਤੁਸੀਂ ਮੈਨੂੰ ਦੱਸੋ ਵੀ ਇਹ ਜਿੱਦੇ ਜਿਹੜੀ ਪਾਰਟੀ ਦੇ ਉੱਤੇ ਤੁਸੀਂ ਇਹ ਦੋਸ਼ ਲਾਉਂਦੇ ਜੇ, ਹੁਣ ਉਹਨਾਂ ਦੇ ਲੀਡਰ ਚੁੱਕ ਚੁੱਕ ਕੇ ਤੁਹਾਨੂੰ ਆਪਣੀ ਪਾਰਟੀ ਚਲਾਉਣੀ ਪੈ ਰਹੀ ਆ, ਤੁਹਾਨੂੰ ਕੈਂਡੀਡੇਟ ਦੇਣੇ ਪੈ ਰਹੇ ਆਪਣੀ ਪਾਰਟੀ ਨੂੰ, ਤੇ ਫਿਰ ਇਹ ਜਿਹੜੇ ਵਿਚਾਰੇ ਆਮ ਲੋਕ ਸੀ ਇਹ ਕਿੱਥੇ ਜਾਣ ਹੁਣ ਮੈਨੂੰ ਦੱਸੋ। ਮੈਂ ਕਹਿੰਨੀ ਆ ਵਿਰੋਧੀ ਧਿਰ ਤੋਂ ਜ਼ਿਆਦਾ ਵਿਰੋਧ ਜਿਹੜਾ ਨਾ ਇਸ ਟਾਈਮ ਆਮ ਆਦਮੀ ਪਾਰਟੀ ਦੇ ਵਰਕਰ ਕਰ ਰਹੇ ਨੇ ਆਪਣੀ ਪਾਰਟੀ ਦਾ। ਉਹ ਜਿੱਦਾਂ ਪਹਿਲਾਂ ਹੁਣ ਜਿਮਨੀ ਚੋਣ ਲੁਧਿਆਣੇ 'ਚ ਇਹਨਾਂ ਨੇ ਲੜੀ ਤੇ ਉੱਥੇ ਵੀ ਇਹੋ ਕੁਛ ਕਹਿ ਲਓ ਇਹਨਾਂ ਨੇ ਸੱਤਾ ਧਿਰ ਸੀ ਤੇ ਕਹਿ ਲਓ ਵੀ ਜਿੱਤ ਲਿਆ, ਪਰ ਹੁਣ ਜਿਹੜੀ ਜਿਮਨੀ ਚੋਣ ਹੋਣੀ ਹੈ ਨਾ, ਇਹ ਇਹ ਤੇ ਤੁਸੀਂ ਆਪ ਸੋਚੋ ਵੀ ਇਹ ਉਹ ਬੰਦੇ ਹੁਣ ਜਿੰਦਾਬਾਦ ਜਿੰਦਾਬਾਦ ਕਰਨਗੇ ਜਿਹੜੇ ਦਿਨ ਰਾਤ ਸੋਸ਼ਲ ਮੀਡੀਆ ਤੇ ਆ ਕੇ ਸਾਨੂੰ ਗਾਲਾਂ ਕੱਢਦੇ ਜੇ। ਸਾਡੇ ਅਕਾਲੀ ਦਲ ਜਿਹੜਾ ਹੈ, ਉਹ ਤਾਂ ਅਸੀਂ ਕਹਿ ਲਓ ਵੀ ਆਪਦੇ ਲੀਡਰ ਨਾ ਖੁਦ ਹੀ ਡੈਪੂਟੇਸ਼ਨ ਤੇ ਭੇਜੇ ਆ ਤੇ ਸਾਨੂੰ ਕੋਈ ਫਰਕ ਨਹੀਂ ਪੈਂਦਾ। ਪਰ ਇਹ ਜਿਨ੍ਹਾਂ ਦਾ ਹੱਕ ਮਾਰਿਆ ਗਿਆ ਪਾਰਟੀ ਦੇ ਵਿੱਚ, ਇਹ ਉਹ ਲੋਕ ਜਵਾਬ ਦੇਣ। ਮੈਨੂੰ ਤਾਂ ਅੱਜ ਹਾਸਾ ਆ ਰਿਹਾ ਹੈ ਵੀ ਵਿਚਾਰੇ ਕੀ ਮਤਲਬ ਕੀ ਹੁਣ ਤੁਸੀਂ ਉੱਥੇ ਤਰਨ ਤਾਰਨ ਚ ਕੀ ਜਿੰਦਾਬਾਦ ਜਿੰਦਾਬਾਦ ਉੱਥੇ ਤੁਸੀਂ ਕਰਨੀ ਆ। ਇਹ ਤੇ ਉਹ ਗੱਲ ਹੋ ਗਈ ਵੀ ਅੱਜ ਤੱਕ ਕਹਿੰਦਾ ਨਾ ਵੀ ਹੁਣ ਤੱਕ ਤਾਂ ਤੂੰ ਝੂਠ ਬੋਲ ਕੇ ਖਹਿੰਦਾ ਰਿਹਾ ਸਾਡੇ ਸਾਹੂਆਂ ਨਾਲ, ਕੋਈ ਨਹੀਂ ਲਾਲਾ ਖਿੱਚ ਲਾ ਤਿਆਰੀ, ਪੰਗਾ ਪੈ ਗਿਆ ਤੇਰਾ ਹੁਣ ਭਾਊਆਂ ਨਾਲ। ਤੇ ਆ ਹੁਣ ਜਿਹੜੀ ਤਰਨ ਤਾਰਨ ਦੀ ਇਲੈਕਸ਼ਨ ਹੋਣੀ ਹੈ, ਇਹਨੇ ਸਾਰਾ ਕੁਝ ਸਪਸ਼ਟ ਜਿਹੜਾ ਹੈ ਆ ਕਰ ਦੇਣਾ ਜੇ। ਖੁਦ ਝਾੜੂ ਵਾਲੇ ਹੀ ਝਾੜੂ ਨੂੰ ਹਰਾਉਣਗੇ, ਇਹ ਗੱਲ ਅੱਜ ਯਾਦ ਰੱਖਿਓ। ਬਾਕੀ ਅਕਾਲੀ ਦਲ ਚੜ੍ਹਦੀ ਕਲਾ 'ਚ ਆ, ਨਾ ਇਹ ਕਦੀ ਸੱਤਾ 'ਚੋਂ ਗਿਆ ਹੈ, ਨਾ ਇਹ ਕਦੀ ਖਤਮ ਹੋਇਆ ਜੇ। ਇਹਨੇ ਏਡੇ ਏਡੇ ਵੱਡੇ ਲੀਡਰ ਪੈਦਾ ਕਰਕੇ ਨਾ, ਜਿਹੜੇ ਕਿਸੇ ਪਾਰਟੀ ਕੋ ਪੈਦਾ ਨਹੀਂ ਹੋਏ, ਉਹਨਾਂ ਨੂੰ ਅਕਾਲੀ ਦਲ ਚੋਂ ਲੀਡਰ ਲੈ ਕੇ ਜਾਣੇ ਪੈਣ ਡਏ ਆ। ਤੇ ਤੁਸੀਂ ਸੋਚੋ ਵੀ ਜਿਹੜੇ ਲੀਡਰ ਪੈਦਾ ਕਰਨੇ ਜਾਣਦੇ ਆ, ਏਡੇ ਏਡੇ ਲੀਡਰ ਜਿਨ੍ਹਾਂ ਨੇ ਪੰਜਾਬ ਨੂੰ ਦਿੱਤੇ ਹੋਣ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਬਥੇਰੇ ਲੀਡਰ ਜਿਹੜੇ ਆ ਹਜੇ ਵੀ ਪਾਰਟੀ ਦੇ ਵਿੱਚ, ਜਿਹੜੇ ਆਉਣ ਵਾਲੇ ਸਮੇਂ 'ਚ ਤੁਸੀਂ ਵੇਖੋਗੇ। ਪਰ ਮੈਨੂੰ ਇਹਨਾਂ ਦਾ ਹਾਸਾ ਆ ਰਿਹਾ ਹੈ ਕਿ ਸਰਕਾਰ ਹੋਵੇ, ਸਾਰਾ ਕੁਝ ਹੋਵੇ, ਤੇ ਲੀਡਰ ਵੀ ਦੇਖੋ ਉਧਾਰੇ ਮੰਗ ਰਹੇ ਆ, ਉਹ ਡੈਪੂਟੇਸ਼ਨ ਵਾਲਾ ਹਿਸਾਬ। ਕੋਈ ਨਹੀਂ, ਸਾਨੂੰ ਕੋਈ ਫਰਕ ਨਹੀਂ ਪੈਣਾ। ਝਾੜੂ ਵਾਲਿਓ, ਦਿਲ ਵੱਡਾ ਰੱਖੋ, ਹੌਸਲਾ ਕਰਕੇ ਰੱਖੋ, ਅਸੀਂ ਤੁਹਾਡੇ ਨਾਲ ਆ। ਕੋਈ ਨਹੀਂ, ਜਿੱਥੇ ਕਿਤੇ ਮੰਨ ਲਓ ਤੁਹਾਡੀ ਨਹੀਂ ਵੀ ਚੱਲਦੀ ਹੋਏਗੀ ਨਾ ਸਰਕਾਰ 'ਚ, ਤੇ ਸਾਨੂੰ ਫੋਨ ਕਰਿਓ, ਕਿਤੇ ਲੋੜ ਪਵੇ ਅਸੀਂ ਤੁਹਾਡੇ ਨਾਲ ਆ। ਜਿੱਥੇ ਕਹੋਗੇ ਮਦਦ ਲਈ ਜਾਵਾਂਗੇ, ਤੁਰਾਂਗੇ। ਜਿੱਥੇ ਤੁਹਾਡੇ ਆਪਣੇ ਨਹੀਂ ਤੁਹਾਡਾ ਸਾਥ ਦੇ ਰਹੇ, ਕੋਈ ਨਹੀਂ, ਸਾਡੇ ਮੋਸਟ welcome ਆ ਤੇ ਅਸੀਂ ਤੁਹਾਡੇ ਨਾਲ ਪੂਰਾ ਜਿਹੜਾ ਸਹਿਯੋਗ ਦਵਾਂਗੇ। ਤੁਸੀਂ ਹੀ ਇਸ ਪਾਰਟੀ ਨੂੰ ਇੱਥੇ ਖੜਾ ਕੀਤਾ ਤੇ ਹੁਣ ਤੁਸੀਂ ਹੀ ਇਸ ਪਾਰਟੀ ਨੂੰ ਜਿਹੜਾ ਇਸੇ ਝਾੜੂ ਦੇ ਨਾਲ ਜਿਹੜਾ ਨਾ ਇਹ ਮਾਂਜ ਕੇ ਇਹਨੂੰ ਇੱਥੋਂ ਤੋਰੋਗੇ। ਤੇ ਮੇਰੀ ਬਸ ਇਹੋ ਅੱਜ ਸੀ, ਮੈਂ ਕੋਈ ਸੋਚਿਆ ਤੇ ਨਹੀਂ, ਪਰ ਮੈਨੂੰ ਹਾਸਾ ਹੀ ਆ ਗਿਆ ਜੋ ਫੋਟੋਆਂ ਵਾਇਰਲ ਹੋ ਰਹੀਆਂ ਨੇ ਤੇ ਕਿੱਡਾ ਸੋਹਣੇ ਉਹ ਬਿਆਨ ਦੇ ਰਹੇ ਨੇ ਤੇ ਆਪਣੇ ਮਾਨ ਸਾਹਿਬ ਕਿੰਨੇ ਵਧੀਆ ਤਰੀਕੇ ਦੇ ਨਾਲ ਮਤਲਬ ਆਪਣੇ ਹੀ ਕਹਿ ਲਓ ਝਾੜੂ ਪਾਰਟੀ ਦੀ ਹੀ ਜਿਹੜੀ ਐਸੀ ਤੈਸੀ ਫੇਰਨ ਚ ਕੋਈ ਕਸਰ ਨਹੀਂ ਛੱਡ ਰਹੇ। ਚਲੋ, ਸਾਨੂੰ ਤੇ ਅੰਦਰੋਂ ਵੈਸੇ ਖੁਸ਼ੀ ਹੋਣਾ ਚਾਹੀਦਾ। ਬਹੁਤ ਬਹੁਤ ਧੰਨਵਾਦ।